ਦੇ ਪਿੰਡ ਦੇ ਵਿੱਚ ਇੱਥੇ ਕੋਈ 2 250 ਘਰ ਹੈ ਸਾਡਾ ਪਿੰਡ ਜਿਹੜਾ ਇਹ ਚਾਰ ਸਫੇਰਿਓਂ ਹੀ ਖੱਡਾਂ ਦੇ ਨਾਲ ਕਿਰਿਆ ਗਿਆ ਜੇ ਅਸੀਂ ਸਾਡੇ ਪਿੰਡ ਚ ਕੋਈ ਬਿਮਾਰ ਹੋ ਜਾਂਦਾ ਤਾਂ ਅਸੀਂ ਕਿਸੇ ਪਾਸੇ ਬਰਸਾਤਾਂ ਨੂੰ ਲਿਜਾ ਨਹੀਂ ਸਕਦੇ ਇਹ ਜਿਹੜਾ ਰੋਡ ਹੈ ਇਹ ਹਾਜੀਪੁਰ ਤੋਂ ਲੈ ਕੇ ਗੜ੍ਹ ਤੱਕ ਸ਼ਾਰਟ ਰੋਡ ਹੈ ਜਿੰਨੇ ਵੀ ਇੱਧਰ ਸਕੂਲ ਹੈ ਘਟੋ ਘੱਟ 10 ਸਕੂਲਾਂ ਦੀ ਬੱਸਾਂ ਜਿਹੜੀਆਂ ਇੱਥੋਂ ਦੀਆਂ ਲੰਘਦੀਆਂ ਨੇ ਉਹ ਬਰਸਾਤ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਮੈਂ ਤੁਹਾਨੂੰ ਆਪਣੀ ਹਕੀਕਤ ਦੱਸਦਾ ਕਿ ਮੇਰੇ ਘਰ ਵਾਲੀ ਬਿਮਾਰ ਹੋ ਗਈ ਪਰਸੋਂ ਤੇ ਮੈਂ ਕਿਹਾ ਚਲੋ ਇਹਨੂੰ ਕਿਤੇ ਲੈ ਜਾਂਦਾ ਮੈਂ ਪਹਿਲੇ ਇਸੇ ਜਗ੍ਹਾ ਤੇ ਆਇਆ ਕਿ ਖੱਡ ਬਿਲਕੁਲ ਫਾਨ ਮਾਰ ਰਹੀ ਸੀ ਲੰਘ ਨਹੀਂ ਸਕੇ ਉਹ ਤੋਂ ਬਾਅਦ ਮੈਂ ਸੋਚਿਆ ਚਲੋ ਕੋਗਰੇ ਮੇਨ ਰੋਡ ਤੇ ਚੜ ਜਾਂਦੇ ਆ ਜਿਸ ਵੇਲੇ ਅਸੀਂ ਉਧਰ ਨੂੰ ਗਏ ਤਾਂ ਅੱਗੇ ਫੇਰ ਖੱਡ ਉਹ ਵੀ ਫਾਨ ਮਾਰ ਰਹੀ ਸੀ ਅਸੀਂ ਜਾ ਨਹੀਂ ਸਕੇ ਫਿਰ ਮੈਂ ਸੋਚਿਆ ਮੈਂ ਕਿਹਾ ਚਲੋ ਬਲਡੇ ਵਾਲਾ ਮੇਨ ਰੋਡ ਜਿਹੜਾ ਉਹ ਫੜ ਲੈਂਦੇ ਆ ਤੇ ਜਿਸ ਵੇਲੇ ਅਸੀਂ ਉਧਰ ਨੂੰ ਗਏ ਤਾਂ ਉਹ ਵੀ ਖੱਡ ਜਿਹੜੀ ਆ ਫਾਨ ਮਾਰ ਰਹੀ ਸੀ ਸਾਡਾ ਪਿੰਡ ਜਿਹੜਾ ਚਾਰਸ਼ ਫੇਰ ਖੱਡਾਂ ਨਾਲ ਘਿਰਿਆ ਗਿਆ ਜੇ ਅਸੀਂ ਉੱਪਰ ਨੂੰ ਜਾਈਏ ਤਾਂ ਉੱਪਰ ਜੰਗਲ ਆ ਉਹ ਤੋਂ ਬਾਅਦ ਉੱਪਰ ਨਹਿਰ ਆ ਸਾਡੇ ਪਿੰਡ ਨੂੰ ਕੋਈ ਵੀ ਰਸਤਾ ਬਾਰਸ਼ ਦੇ ਟਾਈਮ ਤੇ ਜਾਣ ਲਈ ਨਹੀਂ ਆ ਦੇਖੋ ਜੀ ਕਹਣਾ ਇਹ ਚਾਹਨੇ ਆ ਕਿ ਇਹ ਜਿਹੜਾ ਸਾਨੂੰ ਮੁਸ਼ਕਲ ਹੈਗੀ ਹੈ ਇਹ ਸਰਕਾਰ ਔਰ ಗ್ರಾಮ ਪੰਚਾਇਤ ਰਲ ਕੇ ਜਿਸ ਤਰ੍ਹਾਂ ਵੀ ਹੋ ਸਕੇ ਤਾਂ ਜਲਦੀ ਤੋਂ ਜਲਦੀ ਨਿਵਾਰਨ ਕਰਨ ਤਾਂ ਕਿ ਬੱਚੇ ਟਾਈਮ ਸਿਰ ਸਕੂਲ ਪਹੁੰਚ ਸਕਣ ਔਰ ਦੁਬਾਰਾ ਘਰ ਆ ਸਕਣ ਹੋਰ ਇਹੀ ਬੇਨਤੀ ਹੈ ਜੀ ਸਰ ਇਹ ਵੀ ਦੱਸਿਆ ਗਿਆ ਕਿ ਇੱਕ ਵਾਰੀ ਮਿੱਟੀ ਵੀ ਪਾਏ ਚੁਕੇ ਸਰ ਬੜੀ ਬਾਰੀ ਜੀ ਇੱਕ ਵਾਰੀ ਨਹੀਂ ਘਟੂ ਤੂੰ ਅੱਜ ਦੇਖ ਲਓ ਇੱਥੇ ਕੱਲ ਆ ਜਾਓ ਪਰਸੋਂ ਆ ਜਾਓ ਅਸੀਂ ਕੱਲ ਮਿੱਟੀ ਪਾਏ ਜਾਣੀ ਹੈ ਜਦੋਂ ਮੀਂਹ ਪੈ ਗਿਆ ਫਿਰ ਇੱਥੋਂ ਨਹੀਂ ਲੰਘ ਹੋ ਜਾਣਾ ਇਹ ਜਸਵੀਰ ਸਿੰਘ ਜੀ ਸਾਹਿਬ ਦਾ ਸਰਪੰਚ ਸਾਰਕ ਜਸਵੀਰ ਸਿੰਘ ਜੀ ਜਿਹੜਾ ਸੜਕ ਦੇ ਹਾਲਾਤ ਹੈ ਕਿਸ ਤਰ੍ਹਾਂ ਕੀ ਮੰਗ ਹੈ ਤੁਹਾਡੀ ਮੰਗ ਇਹ ਹੀ ਹੈ ਜੀ ਹਾਲਾਤ ਬਹੁਤ ਖਰਾਬਗੇ ਜੀ ਦੇਖ ਤੁਹਾਡੇ ਸਾਹਮਣੇ ਇਹ ਦਿਖੀ ਜਾ ਰਿਹਾ ਹੈਗਾ ਅਸੀਂ ਕਰਦੇ ਹਾਂ ਕਿ ਜਦੋਂ ਬਾਰਿਸ਼ ਪੈਂਦੀ ਹੈ ਉਦੋਂ ਇੱਥੇ ਟੋਏ ਪੈ ਜਾਂਦੇ ਹੈ ਸਾਡੇ ਪਿੰਡ ਦੇ ਅੱਗੇ ਸਾਡੇ ਇੱਥੇ ਵਿਚਾਰੇ ਸੋਸ਼ਲ ਵਰਕਰ ਆ ਗਿਆ ਉਹਨਾਂ ਮਿੱਟੀ ਪਾਣ ਗਏ ਨੀ ਦਾ ਜੀਸੀਬੀ ਲਾਣ ਗਏ ਜਾਂ ਥੋੜੇ ਥੋੜੇ ਪੈਸੇ ਸਾਰੇ ਇਕੱਠੇ ਕਰਕੇ ਆਈ ਮਤਲਬ ਜਦੋਂ ਹੁਣੇ ਦੇਖ ਲੋ ਜਦੋਂ ਹੁਣੇ ਬਾਰਿਸ਼ ਵੀ ਹੁਣੇ ਰੁੜ ਗਿਆ ਹੈ ਤੈਨੂੰ ਥੋੜੀ ਦੇਰ ਬਾਅਦ ਸਾਨੂੰ ਕੁਛ ਨਾ ਕੋਈ ਹਾਲਾ ਦਾ ਕਰਨਾ ਪੈਣਾ ਕਿੰਨੇ ਪਿੰਡਾਂ ਨਾਲ ਜੋੜਦੀ ਸੜਕ ਇਹ ਬਹੁਤ ਜ਼ਿਆਦਾ ਕਹਦਾ 10 ਪਿੰਡਾਂ ਨਾਲ ਜੋੜਦੀ ਸਾਡੇ ਲੱਗ ਗਈ ਹੈ ਮੇਨ ਚੀਜ਼ ਇਹ ਹੈ ਕਿ ਜਿਹੜਾ ਸਾਡਾ ਸਰਕਾਰੀ ਗਵਰਨਮੈਂਟ ਹਾਈ ਸਕੂਲ ਹੈ ਨਾ ਉਹ ਬਿਸੋਚਕ ਹੈ ਸਾਡੇ ਜਿਹੜੇ ਬੱਚੇ ਜ਼ਿਆਦਾ ਪੜਦੇ ਆ ਸਰਕਾਰੀ ਹਾਈ ਸਕੂਲ ਬਿਸੋਚਕ ਪੜਦੇ ਆ ਉਹ ਪੈਦਲ ਜਾਂਦੇ ਵਿਚਾਰੇ ਉਹਨਾਂ ਦੀ ਸਿੱਧਕਤ ਕੱਪੜੇ ਵਿਚਾਰੇ ਬ ਮਨੇ ਬੂਟ ਦਿੱਲੇ ਹੋਏ ਹੁੰਦੇ ਆ ਦਿੱਕਤ ਹੁੰਦੀ ਨਹੀਂ ਛੁੱਟੀ ਕਰਨੀ ਪੈਂਦੀ ਬਜਾਰਿਆਂ ਨੂੰ ਮਤਲਬ ਇਹ ਆਹੀ ਮੰਗਿਆ ਕਰਦਾ ਕਿ ਇਹ ਜਿਹੜਾ ਰੋਡ ਆ ਬਹੁਤ ਜ਼ਰੂਰੀ ਆ ਜਿੱਦਾਂ ਸਾਡੇ ਪਸਾਕਪਾਸ ਸਰਦਾਂ ਨੂੰ ਦੱਸਿਆ ਕਿ ਸਾਡੇ ਸਾਡੇ ਪਿੰਡ ਦੇ ਚਾਰੇ ਪਾਸੇ ਹੀ ਖਡਾਂਗੀਆਂ ਹੋਰ ਖਡਾਂਜ ਬਣੀ ਆ ਜਾਂਦਾ ਜਿਆਦਾ ਗੱਡੀਆਂ ਘਰ ਖੜੀਆਂ ਕਰਤੀਆਂ ਬਾਹਰ ਕੱਢਣ ਨੂੰ ਦਿਲ ਨਹੀਂ ਕਰਦਾ ਰੋਣਾ ਦਾ ਇੰਨਾ ਮਾੜਾ ਹਾਲ ਆ ਕਿ ਪੁੱਛੋ ਨਾ ਚੱਲ ਪਈ ਰੋਡ ਕਹਦੇ ਖਡਾ ਹੀ ਬਣ ਗਈ ਇਸ ਟਾਈਮ ਮੋਕੇ ਦੀਆਂ ਤਾਂ ਇਸ ਕਰ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਸਾਡਾ ਪਹਿਲ ਦੇ ਆਧਾਰ ਤੇ ਜਿਹੜਾ ਇਹ ਰੋਡ ਸਾਡਾ ਕਿਉਂਕਿ ਸਾਡੇ ਸਰਕਾਰੀ ਬੱਚੇ ਸਾਰੇ ਸਾਡੇ ਵਿਸਕ ਪੜਦੇ ਆ ਤੇ ਸਕੇ ਜੋ ਕਿ ਪੂੜੀ ਵਗੈਰਾ ਤੇ ਬਣਾਈ ਜਾਂਦੇ ਹੈ